ਕੇਂਦਰ ਸਰਕਾਰ ਵੱਲੋਂ ਜਿਹੜੇ ਖੇਤੀ ਦੇ ਤਿੰਨ ਕਾਨੂੰਨ ਲਿਆਂਦੇ ਗਏ ਸੀ ਉਹਨਾਂ ਨੂੰ ਕਾਲੇ ਕਾਨੂੰਨ ਦਾ ਹਵਾਲਾ ਦੇ ਕੇ ਪੰਜਾਬ ਦੇ ਕਿਸਾਨਾਂ ਨੇ ਇੱਕ ਜਿਹੜਾ ਘੋਲ ਅਰੰਭਿਆ ਸੀਗਾ ਆਪ ਦੇਖ ਰਹੇ ਹੋ ਨਾ ਉਹਦੇ ਵਿੱਚ ਸ਼ਾਇਦ ਕਾਫੀ ਜਿਹੜੀਆਂ ਸਟੇਟਾਂ ਦੇ ਕਿਸਾਨਾਂ ਨੇ ਜਿਉਂ ਜਾਣਦੇ ਕਹਾਂ ਜਾ ਰਹੇ ਨੇ ਕੇਂਦਰ ਸਰਕਾਰ ਖਿਲਾਫ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੇ ਤੇ ਕਹਿੰਦੇ ਸੀਗੇ ਵੀ ਅਸੀਂ ਉਡਾਨੀਆਂ ਬਾਨੀਆਂ ਦੇ ਕਿਸਾਨਾਂ ਨੇ ਉਹਨਾਂ ਦੇ ਉਹਨਾਂ ਦੇ ਵਿੱਚ ਕਿਸਾਨ ਉਲਕਣਕਨੀ ਭੇਜਣੀ ਅਸੀਂ ਉਹਨਾਂ ਦੇ ਨਾਲ ਉਹਨਾਂ ਦਾ ਤੇਲ ਨਹੀਂ ਖੋਣਾ ਉਹਨਾਂ ਦਾ ਬਲਾਨਾ ਠੰਕਾ ਜੀ ਕਾਫੀ ਗੱਲਾਂ ਕੀਤੀਆਂ ਸੀ ਕਿ ਪਰ ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ ਹੈ ਉਹ ਕਿਸਾਨਾਂ ਦੇ ਸ਼ਾਇਦ ਗੁੱਸੇ ਵੀ ਢਿੱਲੇ ਹੁੰਦੇ ਜਾਂਦੇ ਆ ਸੁ ਜਿਹੜੀ ਆ ਵੀਡੀਓ ਹੰਟੋ ਤੱਕ ਸਾਡੇ ਕਿਸਾਨ ਉਹਦੇ ਵਿੱਚ ਤਾਂ ਸਾਫ਼ ਦਿੰਦਾ ਭਾਈ ਬੰਦਾ ਵੀ ਪਿੱਟ-ਪਿੱਟ ਕੇ ਆਖੀ ਜਾਂਦਾ ਵੀ ਸੋਨੂ ਮਾਜੇ ਦੀਆਂ ਅੰਡਾਨੀਆਂ ਮਾਨੀਆਂ ਦੀ ਜਿਹੜੇ ਗੋਮਨਾਂ ਦੇ ਵਿੱਚ ਸਾਨ ਦਿਖਾ ਦਿੰਦਾ ਹਾਂ ਵੱਡੀ ਗਿਣਤੀ ਚ ਘਣ ਘਣ ਕਰ ਲਿਜਾਈ ਜਾਂਦੇ ਆ ਕਿਲੋਮੀਟਰ ਤੱਕ ਪੂਰੇ ਪਤਾ ਨਹੀਂ ਮਜਬੂਰੀ ਹੈ ਕਿ ਕਿਸਾਨਾਂ ਦਾ ਗੁੱਸਾ ਠੰਡਾ ਹੋ ਗਿਆ ਕਿਸਾਨਾਂ ਨੂੰ ਕਿੰਨਾ ਮਜ਼ਬੂਤ ਕੀਤਾ ਹੈ ਨਾ ਸਰਕਾਰ ਨੇ ਕਣਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨਾਂ ਜਿਹੜੇ ਕਿਵੇਂ ਲਾਈਨਾਂ ਲੱਗਦੀਆਂ ਪਈਆਂ ਕਿਸਾਨਾਂ ਕੋਲ ਈ ਕਿਸਾਨੋ ਕੇ ਪਾਸ ਸਦਾ ਸ਼ਾਇਦ ਮੈਨੂੰ ਲੱਗਦਾ ਹੈ ਸਾਡੀ ਆਵਾਜ਼ ਕਦੋਂ ਦੇਖੋ ਉਹਨਾਂ ਦੇ ਸਮੇਂ ਤੋਂ ਪੰਜਾਬ 'ਚ ਤਾਂ ਘਰਨੇ ਮਜਾਰੇ ਹੋਈ ਜਾਂਦੇ ਭਾਜਪਾ ਖਲਾਫ ਕਿਸਾਨਾਂ ਕੀ ਆਵਾਜ਼ ਉੱਠਦੀ ਰਹੇਗੀ ਜੇਕਰ ਆਪਾਂ ਅਕਰ ਦੇ ਵਿੱਚ ਤਾਂ ਸ਼ਾਇਦ ਕਿਸਾਨ ਜਿਹੜੇ